ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਤੁਹਾਨੂੰ ਪਤਾ ਹੀ ਹੈ, ਅਸੀਂ ਪਹਿਲਾਂ ਵੀ ਮੇਰੇ ਪਿੰਡ ਜਿਹੜੀ ਇੱਕ ਵੀਡੀਓ ਪਾਈ ਸੀ, ਜਿਹੜਾ ਫੁੱਟਬਾਲ ਕੈਂਪ ਲੱਗਿਆ ਹੋਇਆ ਪਿੰਡ ਕਾਤਰੋਂ, ਤਹਿਸੀਲ ਧੂਰੀ, ਡਿਸਟ੍ਰਿਕਟ ਸੰਗਰੂਰ। ਉਸ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਤੇ ਫੋਨ ਸਾਨੂੰ ਆਏ ਨੇ, ਜਿਹੜੇ NRI ਵੀਰਾਂ ਨੇ ਵੀ ਬਹੁਤ ਸਹਿਯੋਗ ਕਰ ਰਹੇ ਨੇ ਸਾਨੂੰ ਉਸ ਵੀਡੀਓ ਤੋਂ ਬਾਅਦ, ਤੇ ਪਿੰਡ ਪੱਧਰ ਤੇ ਵੀ ਕਰ ਰਹੇ ਨੇ ਸਾਡੇ ਮਿੱਤਰ ਪਿਆਰੇ। ਤੇ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਅੱਜ ਜਿਹੜੇ ਜਿਹੜੇ ਸਾਡੀ ਵੀਡੀਓ ਤੋਂ ਬਾਅਦ ਕਿੰਨਾ ਕਿੰਨਾ ਭਰਾਵਾਂ ਨੇ ਇਸ ਕੈਂਪ ਦਾ ਸਹਿਯੋਗ ਕੀਤਾ, ਹਰ ਇੱਕ ਦਾ ਨਾਮ ਲੈ ਕੇ ਉਹਨਾਂ ਦਾ ਦੱਸਿਆ ਜਾਊ ਤੇ ਕੀ ਕੀ ਹੋਇਆ ਤੇ ਕੀ ਕੀ ਕਲੱਬ ਲਈ ਹੋ ਰਿਹਾ ਹੈਗਾ ਤੇ ਕਲੱਬ ਤੇ ਕੈਂਪ ਕੀ ਕੀ ਕਰ ਰਹੇ ਨੇ ਮਤਲਬ ਇਸ ਟਾਈਮ, ਤੇ ਉਹ ਸਾਰਾ ਵੀਡੀਓ 'ਚ ਐਂਡ ਤੱਕ ਦੇਖਿਓ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਜਾਂਦੀ ਆ, ਪੂਰੇ ਪੰਜਾਬ ਲੈਵਲ ਤੇ। ਜਿਵੇਂ ਸਰਕਾਰ ਨੇ ਮੁਹਿੰਮ ਚਲਾਈ ਵੀ ਨਸ਼ਾ ਛਡਾਊ ਦੀ, ਠੀਕ ਹੈ ਜੀ, ਆਪਾਂ ਨੇ ਵੀ ਜਿਹੜਾ ਨਸ਼ਾ ਬੰਦ ਕਰਕੇ ਆਪਾਂ ਖੇਡਾਂ ਦੇ ਲਈ ਬੱਚਿਆਂ ਨੂੰ ਲੈ ਕੇ ਆਈਏ, ਤੇ ਉਸ ਵੀਡੀਓ ਨੂੰ ਦੇਖ ਕੇ ਲੋਕ ਹੋਰ ਵੀ ਆਪਦੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲਾਉਣ ਤੇ ਸਹਿਯੋਗ ਕਰਨ ਨਵੇਂ ਬੱਚਿਆਂ ਦਾ। ਜਿਵੇਂ ਕਿ ਸਾਡੇ ਪਿੰਡ ਇਹ ਬੱਚੇ ਇਸ ਟਾਈਮ ਥੋੜ੍ਹੇ ਨੇਗੇ, ਕਿਉਂਕਿ ਸਕੂਲ ਲੱਗਣ ਲੱਗ ਗਏ ਵੀ ਅਸੀਂ ਸਕੂਲ ਚੋਂ ਬੁਲਾਏ ਨੇਗੇ। ਮੇਰੇ ਪਿੰਡ ਸਵੇਰੇ ਇਹ ਮੁੰਡਾ ਰੋਸ਼ਨ ਆ, ਸਾਡਾ ਮਿੱਤਰ, ਇਹ ਕੈਂਪ ਲਾਉਂਦਾ ਗਾ ਤੇ 6 ਵਜੇ ਸਵੇਰੇ ਆਉਂਦਾ ਤੇ 8 ਵਜੇ ਤੱਕ ਦਾ ਕੈਂਪ ਚੱਲਦਾ ਇਹਨਾਂ ਦਾ। ਇਹਦੇ ਵਿੱਚ ਬੱਚੀਆਂ ਵੀ ਆਉਂਦੀਆਂ ਨੇ ਖੇਡਣ ਤੇ ਮੁੰਡੇ ਵੀ ਆਉਂਦੇ ਨੇਗੇ, ਸ਼ਾਮ ਨੂੰ ਵੀ ਮਤਲਬ ਮੁੰਡੇ ਆਉਂਦੇ ਨੇ ਖੇਡਣ। ਇਸ ਤੋਂ ਬਾਅਦ ਇਹ ਮੇਰੇ ਚਾਚਾ ਜੀ ਦੱਸਣਗੇ ਵੀ ਜਿਹੜੇ ਪਿੰਡ ਦੇ ਮੇਰੇ ਮਿੱਤਰ ਨੇ ਕੀ ਕੀ ਸਹਿਯੋਗ ਕਰਿਆ ਜੀ।
ਜਿਹੜੀ ਵੀਡੀਓ ਵੇਖ ਕੇ ਨਾ ਸਾਨੂੰ NRI ਭਰਾਵਾਂ ਦੇ ਫੋਨ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ NRI ਵੀਰ ਇਸ ਬੱਚੇ ਨੂੰ, ਜਿਹੜਾ ਕੋਚ ਹੈ, ਸਹਿਯੋਗ ਦੇਣ ਵਾਸਤੇ 12,000 ਰੁਪਏ ਦੀ ਰਾਸ਼ੀ ਭੇਜਦੇ ਨੇ, ਰੋਸ਼ਨ ਵੀਰ ਹੈ। ਉਹਦੇ ਵਿੱਚ ਪਹਿਲਾ ਨਾਮ ਹੈ ਪੰਮਾ USA ਤੇ ਅਰਸ USA ਤੇ ਮੋਨੂ USA, Deep USA ਤੇ ਹੈਪੀ ਅਟਵਾਲ ਕੈਨੇਡਾ ਤੇ ਗੁਰਤੇਜ ਚੇਜੀ UK। ਇਹਨਾਂ ਨੇ ਇਹ ਵੀਰ ਨੂੰ ਹਰ ਮਹੀਨੇ 12,000 ਸੈਲਰੀ ਜੋ ਕਲੱਬ ਦੇ ਖਾਤੇ ਦੇ ਵਿੱਚ ਪਾਉਂਦੇ ਨੇ, ਜੋ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਬਣਿਆ, ਉਹ ਕਲੱਬ ਵਾਲੇ ਇਹਨੂੰ ਸੈਲਰੀ ਸਪੁਰਦ ਕਰ ਦਿੰਦੇ ਨੇ। ਤੇ ਵੀਡੀਓ ਦੇਖ ਕੇ ਵਾਰ ਵੀਰ ਆਹ ਜੇ ਇਹਨਾਂ ਨੇ ਬਹੁਤ ਸਾਡੀ ਸਹਾਇਤਾ ਕੀਤੀ ਹੈ। ਇੱਕ ਦਿਨ ਇਹਨਾਂ ਨੂੰ ਬੱਚਿਆਂ ਨੂੰ ਫੀਡ ਵਗੈਰਾ ਵੀ, ਖੁਰਾਕ ਵੀ ਦੇ ਕੇ ਗਏ ਨੇ। ਤੇ ਇਹਨਾਂ ਨੇ ਹੁਣ ਇੱਕ ਬੱਚਿਆਂ ਦੀ ਖੁਰਾਕ ਦੇ ਵਾਸਤੇ 10 ਕਿਲੋ ਛੋਲੇ ਭੇਟ ਕੀਤੇ ਨੇ। ਇਹਨਾਂ ਦਾ ਬਾਈ ਦਾ ਜੋ ਸੈਲੀ ਹੈ, ਤੂੜੀ ਦਾ ਕਾਰੋਬਾਰ ਹੈ, ਇਹ ਵੀ ਬਹੁਤ ਮਦਦ ਕਰਦੇ ਨੇ ਕਲੱਬ ਦੀ। ਤੇ ਬਾਕੀ ਸਾਡੇ ਵੀਰ ਜੱਗੀ ਜੀ ਅੱਗੇ ਦੱਸਣਗੇ ਕਿਹੜੇ।
ਹਾਂਜੀ, ਉਸ ਤੋਂ ਬਾਅਦ ਇੱਕ ਮੇਰਾ ਦੋਸਤ ਆਗਾ, ਅਸੀਂ ਇਕੱਠੇ ਪੜ੍ਹਦੇ ਸੀਗੇ, ਉਹਨੇ ਵੀ ਵੀਡੀਓ ਦੇਖ ਕੇ ਉਹ ਕਹਿੰਦੇ ਵੀ ਸਾਡਾ ਗੁਪਤਦਾਨ ਨਾਮ ਰੱਖਿਓ। ਤਾਂ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਪਿੰਡ ਵਾਸੀਆਂ ਨੂੰ ਜਾਂ NRI ਵੀਰਾਂ ਨੂੰ, ਉਹ ਹੈਗੇ ਨੇ ਦੁਬਈ 'ਚ ਇਸ ਟਾਈਮ। ਉਹਨਾਂ ਦੇ ਤਿੰਨ ਕੁ ਦੇ ਕਰੀਬ ਕੰਪਨੀਆਂ ਖੋਲ੍ਹੀਆਂ ਨੇ ਉਹਨਾਂ ਨੇ ਦੁਬਈ ਦੇ ਵਿੱਚ। ਉਹਨਾਂ ਨੇ ਸਾਨੂੰ ਕਿਹਾ ਵੀ ਜੇ ਕੋਈ ਵੀ ਇਸ ਬੱਚਿਆਂ ਦੇ ਲਈ ਲੋੜ ਹੋਈ ਤਾਂ ਸਾਨੂੰ 5 ਮਿੰਟ ਪਹਿਲਾਂ ਫੋਨ ਕਰ ਦਿਓ ਤਾਂ ਤੁਹਾਨੂੰ ਪੈਸੇ ਪਾਏ ਜਾਣਗੇ, ਤੇ 10,000 ਰੁਪਏ ਸਾਨੂੰ ਉਹਨਾਂ ਨੇ ਭੇਜ ਵੀ ਦਿੱਤਾ। ਉਸ ਵੀਰ ਦਾ ਬਹੁਤ ਬਹੁਤ ਧੰਨਵਾਦ। ਤੇ ਉਹ ਜਿਹੜਾ 10,000 ਰੁਪਈਆ ਅਸੀਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਬੋਲਿਆ ਸੀ ਅਸੀਂ ਵੀ ਇਹਨਾਂ ਦਾ ਬੱਚਿਆਂ ਦੀ ਖਾਣ ਪੀਣ ਦੀ ਦਿੱਕਤ ਆਉਂਦੀ ਆ ਜਾਂ ਆਉਣ ਜਾਣ ਦੀ ਆਉਂਦੀ ਆ ਜਾਂ ਐਂਟਰੀ ਫੀਸ ਦੀ। ਜਿਵੇਂ ਇਸ ਭਰਾ ਨੇ ਕੰਮ ਇਹ ਕਰਿਆ ਗਾ ਖਾਣ ਪੀਣ ਦੇ ਲਈ ਤਾਂ ਇਸ ਸੈਲੀ ਵੀਰ ਨੇ ਕਰਤਾ। ਤੇ ਜਿਹੜਾ ਹੁਣ ਉਹਦਾ 10,000 ਰੁਪਈਆ ਹੈਗਾ, ਉਹਨਾਂ ਨੇ ਕਿਹਾ ਵੀ ਜਿੰਨੇ ਵੀ ਟੂਰਨਾਮੈਂਟ ਸਾਡੇ ਪਿੰਡ ਦੇ ਬੱਚੇ ਖੇਡਣਗੇ, ਉਹਨਾਂ ਵੱਲੋਂ ਉਹਦੀ ਜਿਹੜੀ ਐਂਟਰੀ ਫੀਸ ਆ ਭਰੀ ਜਾਊਗੀ।
ਇਹ ਬੱਚਿਆਂ ਨੂੰ ਮੈਂ ਬੇਨਤੀ ਕਰਦਾਗਾ ਵੀ ਜਦੋਂ ਵੀ ਇਹ ਗੁਰਦੁਆਰਾ, ਮਸਜਿਦ ਜਾਂ ਮੰਦਿਰ ਦੇ ਵਿੱਚ ਜਾਣ, ਜਿਹੜੇ ਵੀ ਭਰਾ ਇਹਨਾਂ ਨੂੰ NRI ਵੀਰ ਜਾਂ ਪਿੰਡ ਦੇ ਜਿਹੜੇ ਆਪਣੇ ਮਿੱਤਰ ਪਿਆਰੇ ਸਹਿਯੋਗ ਕਰ ਰਹੇ ਨੇ, ਉਹਨਾਂ ਲਈ ਜ਼ਰੂਰ ਅਰਦਾਸ ਕਰਿਓ ਜਾ ਕੇ ਕਿ ਉਹਨਾਂ ਦੇ ਪਰਿਵਾਰ ਸੁੱਖੀ ਸਾਂਦੀ ਰਹਿਣ, ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਨਾ ਆਵੇ, ਕਿਉਂਕਿ ਉਹ ਆਪਦਾ ਘਰ-ਬਾਰ ਛੱਡ ਕੇ ਜਾਂ ਮਿਹਨਤ ਕਰਕੇ ਉਹ ਕਮਾਈ ਦੇ ਵਿੱਚੋਂ ਦਸਵਾਂ ਜਿਹੜਾ ਦਸੌਂਦ ਕੱਢ ਕੇ ਤੁਹਾਨੂੰ ਦਿੰਦੇ ਨੇ, ਠੀਕ ਹੈ ਜੀ। ਉਹਨਾਂ ਦੀਆਂ ਤਰੱਕੀਆਂ ਲਈ ਵੀ ਅਸੀਂ ਵੀ ਅਰਦਾਸ ਕਰਦੇ ਹਾਂ ਤੇ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ, ਅਰਦਾਸ ਕਰਨਗੇ ਜੀ। ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ NRI ਵੀਰਾਂ ਨੂੰ ਜਾਂ ਮੇਰੇ ਪਿੰਡ ਦੇ ਸਹਿਯੋਗੀ ਸੱਜਣਾਂ ਨੂੰ ਮੈਂ ਇਹ ਵੀ ਅਪੀਲ ਕਰਦਾ ਵੀ ਜਿਹੜੇ ਵੀ ਚਲੋ ਸਾਡੇ ਨਾਲ ਵੀ ਸੰਪਰਕ ਕਰਿਆ ਵੀਡੀਓ ਨੂੰ ਦੇਖ ਕੇ, ਜੇ ਕਿਸੇ ਭਰਾ ਨੇ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਪੈਸੇ ਭੇਜਣੇ ਨੇ ਤਾਂ ਉਹਨਾਂ ਦੇ ਪੈਸਿਆਂ ਦੀ ਭੇਜਿਆਂ ਦੀ ਡਿਟੇਲ ਅਸੀਂ ਵੀਡੀਓ ਥਰੂ ਪਾਵਾਂਗੇ, ਇਹਨਾਂ ਦੇ ਕਿੱਥੇ ਕਿਹੜੇ ਕੰਮ ਲਈ ਲਾਈ ਗਈ ਆ ਉਹਦੀ ਵੀਡੀਓ ਪਾਵਾਂਗੇ। ਤੇ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਸਾਨੂੰ ਹੀ ਭੇਜੋ, ਠੀਕ ਹੈ ਜੀ। ਜਿਵੇਂ ਕਲੱਬ ਵਾਲੇ ਵੀਰ ਨੇ, ਉਹਨਾਂ ਨਾਲ ਵੀ ਸੰਪਰਕ ਕਰਕੇ ਤੁਸੀਂ ਉਹਨਾਂ ਨੂੰ ਵੀ ਭੇਜੋ। ਆਪਾਂ ਰਲ ਮਿਲ ਕੇ ਸਾਰੇ ਕਮੇਟੀਆਂ ਪਿੰਡ ਦੀਆਂ ਜਾਂ ਫੁੱਟਬਾਲ ਕਲੱਬ ਜਾਂ ਗੁਰਦੁਆਰਾ ਸਾਹਿਬ ਕਮੇਟੀਆਂ ਜਾਂ ਪੰਚਾਇਤ, ਇਸ ਉਪਰਾਲੇ ਨੂੰ ਆਪਾਂ ਰਲ ਮਿਲ ਕੇ, ਠੀਕ ਹੈ ਜੀ, ਅੱਗੇ ਲੈ ਕੇ ਚੱਲੀਏ ਤਾਂ ਕਿ ਇਹ ਜਿਹੜੇ ਬੱਚੇ ਨਵੀਂ ਪਨੀਰੀ ਆਪਣੇ ਪਿੰਡਾਂ ਦੀ ਖੇਡਣ ਲੱਗੀ ਹੈਗੀ, ਤਾਂ ਇਹ ਅੱਗੇ ਨਸ਼ੇ ਪੱਤੇ ਤੋਂ ਬਚ ਕੇ ਵਧੀਆ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨ। ਧੰਨਵਾਦ ਜੀ।